ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ ਇੱਥੇ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਲਾਈਵ ਆ ਜੀ ਫਿਰ ਤੋਂ। ਆਪਣਾ ਤੁਹਾਨੂੰ ਟਾਇਰ ਆਹ ਕੋਣ ਆਇਆ ਹੈ? ਇਹ ਕਿਹੜੇ ਆ?
ਪਤਾ ਨਹੀਂ ਕਿਹੜੇ ਆ ਦੂਸਰੇ ਆ।
ਉਹ ਹੋਰ ਆ, ਇਹ ਟਾਇਰ ਹੋਰ ਦੇ ਆ। ਜਿਹੜਾ ਸਿਗਰਟਾਂ ਹੀ ਪੀ ਜਾਂਦੇ ਆ ਇਹਨਾਂ ਹਰਿਆਣਿਆਂ ਨੂੰ ਆਦਤ ਹੀ ਆ।
ਆ ਲੈ ਦੋ ਦੋ ਹੋਰ ਪਾਤੀਆਂ ਆਪਣੇ ਹਿਸਾਬ ਨਾਲ।
ਫੜ ਕੇ ਪਾ ਤੂੰ ਮਾੜੇ ਬੇੜੀਆ ਫੜ, ਮਾੜੇ ਬੋਲੀ ਆ। ਆ ਜੀ, ਚੱਕੋ ਤੇ ਚੈੱਕ ਕਰੋ।
ਉਹ ਅਸਲਾ ਜੀ, ਕਹਿੰਦੇ ਇੰਡੀਆ ਦਾ ਸਭ ਤੋਂ ਹੈਵੀ ਰਿਮ। ਚੈੱਕ ਕਰੋ, ਚੈੱਕ ਜੀ, ਚੈੱਕ।
ਹੋਰ ਉੱਚੀ ਬੋਲ।
ਇਹ ਜੀ ਇੰਡੀਆ ਦਾ ਸਭ ਤੋਂ ਪਹਿਲਾ ਹੈਵੀ ਰਿਮ, ਮੂਹਰਲਾ ਅਠਾਈ ਉਨੱਤੀ ਇੰਚ ਚੌੜਾ ਜੀ, ਸੱਤ ਸੌ ਦਸ ਨੰਬਰ, ਪੰਜਾਹ ਬਾਈ।
ਸੱਤ ਸੌ ਦਸ ਪੰਜਾਹ ਸਾਢੇ ਬਾਈ ਨੰਬਰ ਆ ਜੀ ਇਹ ਟਾਇਰ।
ਆ ਭਾਜੀ ਆਪਣੇ ਗਿਰਨ ਭਾਜੀ ਹੁਣੀ।
ਅਲਾਇੰਸ ਦਾ ਟਾਇਰ ਆ।
ਦੇਖੋ ਭਾਜੀ ਦੇ ਢਿੱਡ ਤੋਂ ਵੀ ਉੱਪਰ ਜਾਂਦਾ ਜੀ। ਦੇਖੋ, ਚੈੱਕ ਕਰੋ, ਚੈੱਕ।
ਕਰੋ ਜੀ ਚੈੱਕ।
ਮੈਂ ਕਿਹਾ ਭਾਜੀ ਫਿਨਿਸ਼ਿੰਗ
ਇਹ ਨਹੀਂ ਤੇ ਸਾਫ਼ ਕਰਨੀ ਆ ਜੇ।
ਆਏ ਫਿਨਿਸ਼ਿੰਗ ਅੰਦਰ ਦੇਖੋ ਕਿੰਨੀ ਵਧੀਆ ਫਿਨਿਸ਼ਿੰਗ ਹੋਈ ਉਹ ਭੈਣ ਦੀ ਅੱਖ ਦੀ।
ਇਹਦਾ ਹਨੇਰਾ ਆ। ਗਾਲਾਂ ਕਾਹਨੂੰ ਕੱਢੀ ਜਾਂਦਾ ਲਾਈਵ 'ਚ ਯਾਰ?
ਉਹ ਇਹ 'ਚ ਕਿਹੜਾ ਕੁੜੀਆਂ ਆਣੀਆਂ ਭਾਜੀ।
ਬਰਬਾਦ ਕਰਨਾ ਨਾ ਆਪਣੇ ਚੈਨਲ ਨੂੰ। ਆ ਜਾ ਹੁਣ ਸ਼ਾਈਨਿੰਗ ਦਿਖਾ ਭਾਜੀ ਇਹਨਾਂ ਨੂੰ। ਕਰੋ ਜੀ ਚੈੱਕ ਸ਼ਾਈਨ।
ਭਾਜੀ ਸ਼ਾਈਨਿੰਗ ਚੈੱਕ ਕਰੋ ਭਾਜੀ।
ਹਾਂ,
ਲੈ ਮੈਂ ਕਿਹਾ ਭਾਜੀ ਟੂ ਕੇ ਪੇਂਟ ਆ। ਸ਼ਾਈਨਿੰਗ ਦੇਖੋ ਭਾਜੀ, ਸ਼ਾਈਨਿੰਗ।
ਅਲਾਇੰਸ ਦਾ ਟਾਇਰ ਆ।
Alliance, Alliance top company.
ਥੋੜੀ ਜਾਣੀ ਹੌਲੀ ਲੈ ਕੇ ਆਣਾ, ਇੱਕਦਮ ਨਹੀਂ ਦੇ।
ਲਓ ਜੀ,
ਸੱਤ ਸੌ ਦਸ ਨੰਬਰ ਜੀ। ਜੀ ਕਹਿ ਦਈਏ ਜਾਣੀ ਟਾਇਰ 'ਚ ਤਾਂ ਝੋਟਾ ਹੀ ਹੈ ਜੀ, ਝੋਟਾ।
ਗੁੱਡੀ ਚੈੱਕ ਕਰੋ ਜੀ, ਗੁੱਡੀ। ਝੋਟਾ ਕਹਿੰਦੇ, ਝੋਟਾ ਝੋਟਾ।
ਭਾਰਾ ਚਾਹੀਦਾ ਇਹਨੂੰ ਜਿੰਨਾ ਹੀ।
ਸਹੀ ਗੱਲ ਹੈ ਭਾਜੀ।
ਕਿੰਨੇ ਕਿੰਨੇ ਰਿਮ, ਕਿੰਨੇ ਕਿਲੋ ਦਾ ਰਿਮ ਹੈ?
ਇਹ ਕਮ ਸੇ ਕਮ ਭਾਜੀ ਪੰਜਾਹ ਪਲੱਸ ਆ ਇਹ। ਪੰਜਾਹ ਪਲੱਸ ਨਹੀਂ, ਇਹ ਅੱਸੀ ਅੱਸੀ ਪਲੱਸ ਆ।
ਪੰਜਾਹ ਪਲੱਸ। ਇਹ ਜਾਣੀ ਕੁਆਂਟਲ ਦੇ ਲਾਗੇ ਰਿਮ ਆ।
ਕੁਆਂਟਲ ਤੇ ਲਾਗੇ ਰਿਮ ਆ ਜੀ, ਟਾਇਰ ਪਾ ਕੇ ਡੇਢ ਕੁਆਂਟਲ ਦਾ ਜੀ,
ਹਾਂਜੀ, ਡੇਢ ਕੁਆਂਟਲ ਵਜਨ ਹੋ ਜਾਊਗਾ ਸਿਨੇ ਟਾਇਰ ਦਾ। ਕਿਨੇ ਦੂਆ ਕੀ ਹੋਇਆ? ਉਹ ਤੂੰ ਭਾਜੀ ਨਾਲ ਦਿਖਾ, ਡੇਢ ਕੁਆਂਟਲ ਵਜਨ ਹੋ ਜਾਣਾ ਇਹਦਾ ਜੀ।
ਡੇਢ ਕੁਆਂਟਲ।
ਟਾਇਰ ਸਿਨੇ ਟਾਇਰ ਤੇ ਸਿਨੇ ਰਿਮ ਦਾ।
ਪਲੇਟ ਦੇਖੋ ਜੀ, ਪਲੇਟ ਪਲੇਟ ਤੁਹਾਨੂੰ ਦਿਖਾਣਾ। ਦੇਖੋ ਕਿੰਨੀ ਹੈਵੀ ਪਲੇਟ ਲੱਗੀ ਆ ਜੀ। ਐਂਡ ਫੇਸ ਕਰਕੇ ਆ ਜੀ। ਆ ਦੇਖੋ ਫੇਸ ਕੀਤੇ ਆ, ਐਂਡ ਗਲਾਈ ਐਂਡ ਸੈੱਟ ਆ ਜੀ।
ਅਰੇ ਧੋਣੇ ਵੀ ਆ ਰਾਤ ਦੇ ਤਾਂ ਭਾਜੀ ਨਾਲ।
ਹਜੇ ਧੋਣੇ, ਹਜੇ ਫਿਟਿੰਗ ਕੀਤੀ ਆ ਜੀ, ਫਿਟਿੰਗ ਕਰਕੇ।
ਚਿੱਤ ਲਾ ਕੇ ਸੁਣਿਓ ਗੁਰ ਸਿੱਖੋ। ਕੱਟ ਕੱਟ।
ਦੇਖੋ ਭਾਜੀ, ਭਾਜੀ ਇਹ ਹੈਗਾ Girn TYRE ਵਾਲਿਆਂ ਦੇ Girn TYRE। Check ਕਰੋ ਭਾਜੀ, ਚੈੱਕ। ਮੈਂ ਕਿਹਾ ਟੋ ਇਹ ਜੀ ਇੰਡੀਆ ਦਾ ਪਹਿਲਾ ਹੈਵੀ ਰਿਮ ਆ, ਬਹੁਤ ਮੋਟਾ ਜੀ ਇਹ, ਐਂਡ ਹੈਵੀ ਸਪੋਰਟ ਲਾ ਕੇ ਬਣਾਇਆ ਗਿਆ ਜੀ। ਜਿਹੜੀ ਆਹ ਵਾਲੀ ਵਿੱਚ ਵਾਲੀ ਸੈਂਟਰ ਵਾਲੀ ਪਲੇਟ ਆ ਜੀ, ਇਹੀ ਕਮ ਸੇ ਕਮ ਅੱਧਾ ਪੌਣੀ ਇੰਚ ਮੋਟੀ ਆ ਜੀ। ਇਹ ਰੋਲ ਕਰਕੇ ਚੰਗੀ ਤਰ੍ਹਾਂ ਅਲਾਈਨਮੈਂਟ ਕਰਕੇ ਤਾਂ ਬਣੀ ਆ ਜੀ। ਦੇਖੋ ਜੀ, ਦੇਖੋ, ਚੈੱਕ ਕਰੋ, ਚੈੱਕ ਚੈੱਕ ਕਰਦੇ ਰਹੋ ਬਸ। ਹੂੰ ਭਾਜੀ ਟਾਇਰ ਤਾਂ ਬਹੁਤ ਪਏ ਆ, ਬਹੁਤ। ਮੈਂ ਕਿਹਾ ਆਵਾ ਗੋਨ ਟਾਇਰ ਰਿਮ ਬਣੇ ਪਏ ਆ, ਜਿੱਦਾਂ ਮਰਜ਼ੀ। ਆ ਦੇਖੋ ਜੀ ਚੋਬਰੋ, ਇਹਨੂੰ ਚਲਾਉਣ ਲਈ ਜਿਗਰਾ ਚਾਹੀਦਾ, ਜਿਗਰਾ। ਜਿਗਰੇ ਨਾਲ ਹੀ ਗੱਲ ਬਣਦੀ ਹੈ, ਕਿਉਂਕਿ ਦੇਖੋ ਦੂਰੋਂ ਦਿਖਾਉਣਾ ਤੁਹਾਨੂੰ, ਦੂਰੋਂ ਦੇਖੋ ਜੀ, ਦੇਖੋ ਕਿੰਨਾ ਬੜਾ ਹੈਵੀ ਰਿਮ ਆ, ਪਹਾੜ ਹੈ। ਤੁਹਾਨੂੰ ਦਿਖਾਣਾ ਜਿਹੜਾ ਦਸ ਪੰਜਾਹ ਸੋਲਾਂ ਆ, ਉਹਦਾ ਕਿੰਨਾ ਕੁ ਆ ਉਹਦੇ ਮੂਹਰੇ। ਲਓ ਜੀ, ਚੈੱਕ ਕਰੋ, ਇਹ ਦਾਦਾ ਜੀ ਆ ਨਾਲ ਖੜੇ, ਤਾਂ ਜਾ ਕੇ ਗੱਲ ਬਣੀ ਆ। ਦੇਖੋ ਜੀ, ਇਹ ਵੀ ਮੂਹਰੇ ਪੈਣਾ ਆ, ਇਹ ਵੀ ਮੂਹਰੇ ਪਏ ਆ। ਇਹ ਪੁਰਾਣਾ ਆ, ਇਹ ਨਵੇਂ ਚ ਪੈਣਾ ਆ। ਹੁਣ ਦੇਖੀ ਜਾਇਓ ਗੱਲਬਾਤ ਜੈਸ ਹੋ ਕੇ ਆਣੀ ਜੈਸ। ਚੈੱਕ ਕਰੋ, ਦੇਖੋ ਉਹਦੇ ਅੱਧੇ ਤੇ ਆ, ਅੱਧ ਤੇ ਹੀ, ਅੱਧ ਤੇ। ਲਓ ਜੀ, ਚੈੱਕ ਕਰੋ ਜੀ।
ਉਹ ਆਇਆ ਤਾਂ ਨਹੀਂ ਚੱਕਿਆ, ਉਹ ਲਾਈਵ ਚੱਲਦਾ ਚੱਲਦਾ ਭੌਂਕੀ ਆ
ਚੱਲਦਾ ਚੱਲਦਾ। ਉਹ ਦੇਖੋ, ਮੈਂ ਕਿਹਾ ਭਾਜੀ ਨਾਲ ਦਾਦਾ ਜੀ ਖੜੇ ਆ ਕਿਸੇ ਪੁੱਤ ਦੇ।
ਓਏ।
ਦੇਖੋ, ਚੈੱਕ ਕਰੋ।
ਇਹ ਕਿਹੜਾ ਹੈ? ਇਹ ਹੈਗਾ ਗਿਆਰਾਂ ਸੋਲਾਂ, ਨਹੀਂ ਹਜ਼ਾਰ ਸੋਲਾਂ, ਹਜ਼ਾਰ, ਸੌਰੀ,
ਗਿਆਰਾਂ ਸੋਲਾਂ ਤੇ ਹਜ਼ਾਰ ਸੋਲਾਂ, ਦਾਦਾ ਜੀ ਉਹ ਆ ਨਾਲ ਖੜੇ।
ਇਹ ਹਜ਼ਾਰ ਸੋਲਾਂ ਤੇ ਸੱਤ ਸੌ ਦਸ।
ਹਾਂ,
ਆ ਹਜ਼ਾਰ ਸੋਲਾਂ ਬੀਕੇਡੀ ਦਾ ਟਾਇਰ ਦੇਖ ਲਓ।
ਆ ਵੀ ਲਾਓ ਨਾਲ ਲਾਓ ਇਹ।
ਆ ਜੀ ਬੀਕੇਡੀ ਦਾ, ਦੱਸ ਦੇ ਉਰੇ ਨੂੰ ਆ ਗਏ। ਬੀਕੇਡੀ ਦਾ ਟਾਇਰ ਆ ਹਜ਼ਾਰ ਸੋਲਾਂ।
ਆਹ ਦੇਖੋ ਜੀ, ਚੈੱਕ ਕਰੋ ਭਾਜੀ, ਆਇਓ।
ਕੱਟਦੇ ਆ।
ਨਹੀਂ ਨਹੀਂ, ਮੈਂ ਵੀਡੀਓ ਬਣਾਣੀ ਇੱਕ, ਬਣਾ ਕੇ ਏਦਾਂ ਭੇਜਣੀ ਉਹਨੂੰ।
ਹਾਂ, ਅੱਛਾ, ਹਾਂਜੀ, ਓਕੇ ਓਕੇ ਪੇਂਟਰ। ਉਹ ਖਰਾਦੀਆ ਸਾਹਿਬ ਨੂੰ ਥੋੜਾ ਜਿਹਾ ਕੰਮ ਪੈ ਗਿਆ ਸੀਗਾ ਜੀ। ਕਰੋ ਚੈੱਕ ਭਾਜੀ ਸਾਰੇ। ਉਹ ਦੂਰ ਸੀਗਾ ਥੋੜੇ ਜਿਹਾ, ਨੇੜੇ ਹੋਇਆ ਆ। ਭਾਜੀ ਹੁਣੀ ਹਰਿਆਣੇ ਤੋਂ ਆ। ਐਚ ਆਰ ਸੱਠ ਸਾਹਿਲ ਮਲ ਮਲਿਕ ਨਾਮ ਆਈਡੀ ਬਾਈ ਦੀ, ਸਾਹਿਲ ਮਲਿਕ ਬੈਠਾ ਯੂਟਿਊਬਰ। ਇਹਦੇ ਨਾਲ ਦਾ ਟਾਇਰ ਜਿਹੜਾ ਦੋਨੇ ਫਿੱਟ ਕੀਤੇ ਸੀਗੇ ਇਹ। ਇੱਕ ਬਾਈ ਉਹਨਾਂ ਦਾ ਜੌਨ ਡੀਅਰ ਤਿਆਰ ਹੋਣ ਵਾਲਾ ਆ, ਇਹਨਾਂ ਦੇ ਟਾਇਰ ਹਜੇ ਆਣੇ ਆ, ਉਹ ਤਾਂ ਫਿੱਟ ਕਰਨੇ ਆ। ਜਿਹੜੇ ਆ ਇਹਦੇ ਨਾਲ ਦਾ ਟਾਇਰ ਆ ਅਲਾਈਅੰਸ। ਕਰੋ ਜੀ ਚੈੱਕ ਅੰਦਰੋਂ। ਟੂ ਕੇ ਦਾ ਰੰਗ ਆ, ਸ਼ਾਈਨ ਪੂਰੀ ਟੂ ਕੇ ਦੀ ਰੰਗ ਦੀ। ਇਹ ਜਣੀ ਹਜੇ ਫਿੱਟ ਕੀਤੇ ਆ, ਧੋਤੇ ਨਹੀਂ ਹੈਗੇ। ਉਹ ਮੋਹਨ ਨੂੰ ਲੈ ਜਾ
ਹਾਂ ਚੰਗਾ ਭਾਜੀ।
ਆ, ਫੜੀ ਮਾੜਿਆ ਯਾਰ, ਉਹਦੀ ਟਰੈਲੀ ਬੈਕ ਕਰਾਵਾਂ ਹੁਣ। ਉਹ ਨੰਗਾ ਨੂੰ ਛੱਡ ਦੇ, ਨਹੀਂ ਮੜਿਆ। ਮੈਂ ਮੋਬਾਈਲ ਇੱਕ ਮਿੰਟ ਫੜਾਣਾ ਜੀ। ਉਹ ਫੜੀ ਮੋਬਾਈਲ ਯਾਰ, ਉਹ ਟਰੈਲੀ ਲਾ ਦੇਣੀ ਉਹਨੀ, ਲੰਘਣਾ ਆ। ਫੋਨ ਤੇਰਾ ਗੱਲੇ ਹੱਥ।
ਦੇਖੋ ਜੀ, ਲਾਈਕ ਕਰਿਆ ਕਰੋ ਭਾਜੀ, ਲਾਈਕ ਕਰਿਆ ਕਰੋ, ਮਨ ਨੂੰ ਤਸੱਲੀ ਹੁੰਦੀ ਆ ਕਿ ਹਾਂ ਜੀ ਲਾਈਕ ਹੁੰਦਾ ਆ। ਹਾਂਜੀ ਆਜੋ ਆਜੋ, ਕੋਈ ਨਹੀਂ ਭਾਜੀ, ਆਪਣਾ ਹੀ ਆ। ਭਾਈ ਅੰਦਰ ਹੈ ਨਹੀਂ ਗਏ ਉਹ। ਬੰਟੀ ਭਾਈ ਨੂੰ ਮਿਲਣਾ, ਉਹ ਬੈਠੇ ਭਾਜੀ ਪਰਲੇ ਪਾਸੇ ਜਾਇਓ।
ਹੈ ਭਾਜੀ।
ਮੈਂ ਬੈਗ ਕਿੱਥੇ ਰੱਖ ਲਿਆ?
ਬੈ ਤੁਸੀਂ ਅੰਦਰ ਦਾ ਉਹ ਉੱਥੇ ਨਹੀਂ ਸਾਹਮਣੇ ਰੱਖਿਆ।
ਫੜ ਕੇ ਰੱਖ ਮਾੜੇ, ਬੋਲੀ ਆ, ਘੱਟ ਜਾਣੇ ਆ।
ਨਹੀਂ ਘਟਦੇ, ਜਾਣਾ ਕਿੱਥੇ ਇਹਨਾਂ ਨੇ, ਚਪੇੜਾਂ ਖਾਣੀਆਂ। ਹੋ ਸੁਣਿਆ ਤੂੰ ਤੋੜਦੀ ਐ ਦਿਲ ਬੱਲੀਏ। ਉਹ
ਬੈਗ ਉੱਥੇ ਕਿੱਥੇ ਪਿਆ?
ਛੱਡੋ ਪਰੇ, ਬੈਗ ਹੋਰ ਆ ਜਾਊ। ਅਮੀਰ ਐਨੇ ਬੰਦੇ ਤੁਸੀਂ। ਭਾਜੀ ਚੈੱਕ ਕਰੋ ਯਾਰ, ਲਾਈਕ ਕਰਿਆ ਕਰੋ ਭਾਜੀ, ਤੁਸੀਂ ਲਾਈਕ ਕਰਦੇ ਨਹੀਂਗੇ ਯਾਰ। ਭਾਜੀ ਕਮੈਂਟ ਕਰੋ, ਲਾਈਕ ਕਰੋ, ਤਾਂ ਸਾਨੂੰ ਇਹ ਆ ਮਨ ਨੂੰ ਤਸੱਲੀ ਮਿਲਦੀ ਆ ਕਿ ਹਾਂ ਭਾਜੀ ਲਾਈਕ ਕਰਦੇ, ਕਮੈਂਟ ਕਰਦੇ ਆ, ਦਿਲ ਖੁਸ਼ ਹੋ ਜਾਂਦਾ ਇੱਦਾਂ ਫਿਰ। ਆਹ ਦੇਖੋ ਜੀ, ਜਿੱਦਾਂ ਨਾਰਮਲ ਟਾਇਰ ਆਉਂਦੇ ਆ ਹਜ਼ਾਰ ਸੋਲਾਂ, ਇੱਧਰ ਆ ਸੱਤ ਸੱਤ ਸੌ ਦਸ। ਉਹ ਹੁਸਨ ਦਾ ਫੋਨ ਆ ਗਿਆ, ਕੱਟ ਦੇਵਾਂ। ਆ ਗਿਆਰਾਂ ਸੋਲਾਂ ਜੀ, ਇਹ ਬੀਕੇਟੀ ਆ ਜੀ। ਪਰਲੇ ਪਾਸੇ ਅਲਾਈਅੰਸ ਪਿਆ ਜੀ, ਆਹ ਦੇਖੋ। ਮੈਂ ਕਿਹਾ ਅੱਤ ਕਰਾਈ ਪਈ ਆ, ਦਾਦਾ ਜੀ ਦੇ ਗੱਭੇ ਖੜੇ, ਪੁੱਤ ਆਲੇ ਦੁਆਲੇ ਹੀ ਖੜੇ ਉਹਦੇ। ਲਓ ਭਾਜੀ, ਦੋ ਪੋਤਿਆਂ ਦੇ ਨਾਲ ਦਾਦਾ ਜੀ।
ਆ ਨੰਬਰ ਲਾਈ ਯਾਰ, ਉਹਦਾ ਫੋਨ ਕਰੀ ਜਾਂਦਾ ਵਿੱਚ ਯਾਰ।
ਭੈਣ ਨੂੰ ਆਖੇ ਦੀ ਨੂੰ ਕਿਹੜਾ ਇਹ?
ਓਏ ਭਰਾਵਾ ਵੀਰ ਚਾਂਵਲੀ ਓਏ ਯਾਰ, ਇਹ ਨੰਬਰ ਕਿੱਦਾਂ ਆਊਗਾ ਯਾਰ ਇਹਦਾ?
ਤੇ ਹੁਣ ਕਿੱਦਾਂ ਲਾਵਾਂ?
ਮਿਨੀਮਾਈਜ਼ ਕਰਦਾ ਹਨਾ।
ਕਰ ਲਓ, ਹੋ ਗਿਆ।
ਸੱਤ ਸੌ ਦਸ ਨੰਬਰ ਹੈ ਬਾਈ। ਹਾਂਜੀ ਹਾਂਜੀ, ਉਹ ਆਂਦੇ ਪਏ ਆ, ਆਂਦੇ ਪਏ ਆ। ਤੁਸੀਂ ਕਿੱਥੇ ਆ? ਆ ਗਿਆ ਫਿਰ ਮੈਂ, ਰਾਸਤੇ 'ਚ ਸੀਗਾ ਮੈਂ, ਤਾਂ ਹੀ ਤਾਂ ਫੋਨ ਕੱਟਦਾ ਸੀ।
ਕਿਸੇ ਦਾ ਕਿ ਕਿਸੇ ਦਾ ਕਿਸੇ ਦਾ ਭਾਈ ਕਿਸੇ ਦਾ।
ਚੱਲ ਪੈ, ਇਹ ਕਿਸੇ ਦਾ ਫੋਨ ਵਾ ਇੱਧਰ ਕਹੋਗਾ ਆ ਕੇ ਫੜ ਹੋਣਾ ਪਿੰਡੋਂ ਹੀ। ਉਹ ਆ ਕੇ ਚੱਕ ਲੋ ਇੱਲਾ। ਉਹ ਗੁਰੂ ਮੈਂ ਰਾਸਤੇ 'ਚ ਪੁਲ ਥੱਲੇ ਖੜਾ।
ਚੱਲ ਚੰਗਾ ਭਾਈ।
ਇੱਕ ਤਾਂ ਜੀ ਬੰਦੇ ਵਿੱਚ ਸ਼ਰਾਬੀ ਸ਼ਰਾਬੀ ਉਹ ਤੰਗ ਕਰਦੇ ਆ। ਆ ਕੇ ਜਾਖੜਵਾ ਲੋ ਜੀ ਬਾਈ ਜੀ, ਟਾਇਰ ਕਿੱਦਾਂ ਲੱਗਿਆ ਜਰੂਰ ਦੱਸਿਓ। ਸੱਤ ਸੌ ਦਸ ਨੰਬਰ। ਆਪਾਂ ਨੂੰ ਹੁਣ ਅੱਜ ਕਾਹਲੀ ਆ, ਤਾਂ ਕਰਕੇ ਸੋਰੀ ਆ ਜਿੰਨਾ ਕੁ ਲਾਈਵ ਹੋਣਾ। ਦੱਸਿਓ ਜਰੂਰ ਕਿੱਦਾਂ ਲੱਗਿਆ ਟਾਇਰ। ਸੱਤ ਸੌ ਦਸ ਅਲਾਇੰਸ ਦਾ ਟਾਇਰ ਆ ਜੀ ਇਹ। ਆਪਣੇ ਨਾਲ ਬਾਈ ਵੀਡੀਓ ਵੀ ਪਾਓਗੇ, ਕਲੈਪ ਕਰੋਗੇ ਜਿਹਨਾਂ ਦਾ ਵੀ ਟਾਇਰ ਜਾਣਾ ਆ। ਚੱਕਦੇ ਸਾਈਡਾਂ ਦਾ ਟਾਇਰ ਆ ਸੱਤ ਸੌ ਦਸ ਜੀ। ਫੋਨ ਤੇ ਫੋਨ ਆ ਰਹੇ ਆ ਜੀ ਬਹੁਤ, ਕਹਿ ਦਈਏ ਲਾਈਵ ਦੇ ਵਿੱਚ ਫੋਨ ਬਹੁਤ ਆਉਂਦੇ ਆ। ਜਰੂਰ ਦੱਸਿਓ ਭਾਜੀ, ਲਾਈਕ ਜਰੂਰ ਕਰਿਓ ਵੀਡੀਓ। Thank you ਸਾਰਿਆਂ ਦਾ। ਐਚ ਆਰ ਵਾਲਿਆਂ ਨੂੰ ਟਾਇਰ ਦਿਖਾ ਦੇਣੇ ਆਪਾਂ, ਟਾਇਰ ਦਿਖਾ ਕੇ ਆਪਾਂ ਓਕੇ ਕਰ ਦੇਣੀ ਆ ਗੇਮ। ਇਹਨਾਂ ਨੂੰ ਆਪਾਂ ਟਾਇਰ ਟਰਾਂਸਪੋਰਟ ਤੇ ਭੇਜਾਂਗੇ, ਇਹਨਾਂ ਦੇ ਤਿਆਰ ਹੋਣੇ ਟਾਇਰ ਹਜੇ। ਸਾਹਿਲ ਮਲਿਕ ਆਈਡੀ ਹੈ ਇੰਸਟਾਗ੍ਰਾਮ ਵਾਲੀ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੈਂ, ਉਹਨਾਂ ਨੂੰ ਦਿਖਾ ਲੈਣ ਗਿਆ ਯਾਰ ਟਾਇਰ ਉੱਥੇ ਆ ਹਰਿਆਣੇ ਵਾਲੇ ਦੇ ਤਾਂ। ਹਾਂਜੀ, ਹੈ ਕਹਾਂ ਪਰ ਹੈ ਭਾਈ? ਭਾਈ ਹਮ ਭਾਜੀ ਹੈਗੇ ਆ ਨਵਾਂ ਸ਼ਹਿਰ, Girn tyre, Girn tyre ਨਵਾਂ ਸ਼ਹਿਰ। ਠੀਕ ਹੈ ਜੀ, ਓਕੇ, ਧੰਨਵਾਦ ਸਾਰਿਆਂ ਦਾ ਵੀਡੀਓ ਪਿਆਰ ਦੇਣ ਲਈ। ਐਚਰ ਦਾ ਮਿਲ ਜੂਗਾ ਭਾਜੀ, ਮੈਸੇਜ ਕਰ ਲਿਓ ਇੰਸਟਾਗ੍ਰਾਮ ਤੇ। ਉਹ ਇਹ ਗਿਆ ਪਿੱਛੇ ਜਾਣਾ ਕਿਤੇ ਹਰਿਆਣੇ ਵਾਲਿਆਂ ਨੂੰ। ਅੱਛਾ ਠੀਕ ਹੈ ਜੀ, ਧੰਨਵਾਦ। ਕੱਲ੍ਹ ਨੂੰ ਆਪਾਂ ਲਾਈਵ ਮਿਲਦੇ ਆ ਫੇਰ। ਹਾਂਜੀ, ਇੱਕ ਕੁ ਮਿੰਟ ਹੋਰ ਕਰ ਦਿੰਦੇ ਲਾਈਵ, ਚਲੋ। ਹਾਂਜੀ, ਐਚ ਆਰ ਵਾਲੇ ਭਾਜੀ ਇਹ ਹੈਗਾ। ਹਾਂਜੀ, ਸੱਠ ਵਾਲੇ ਆਏ ਐਚ ਆਰ ਵਾਲੇ, ਸਾਹਿਲ ਮਲਿਕ ਬਾਈ ਹੈ। ਇਹਨਾਂ ਨੂੰ ਟਾਇਰ ਦਿਖਾ ਲੈਣੇ ਆਪਾਂ ਉੱਚੇ ਅਠੱਤੀ ਇੰਚ। ਓਕੇ ਜੀ, ਆ ਫੋਰ ਜੀ। ਓਕੇ, ਸ਼ੁਕਰੀਆ, thank you. ਕੱਲ੍ਹ ਨੂੰ ਮਿਲਦੇ ਆ ਜੀ, ਸ਼ੁਕਰੀਆ, ਧੰਨਵਾਦ ਸਾਰਿਆਂ ਦਾ। ਕੱਲ੍ਹ ਨੂੰ ਆਪਾਂ ਲਾਈਵ ਕਰਦੇ ਹਾਂ ਫੇਰ। ਓਕੇ, ਸਤਿ ਸ੍ਰੀ ਅਕਾਲ।